ਉਹ ਤੇ ਬਾਜਵਾ ਸਾਹਿਬ ਦਾ ਜਿਹੜਾ ਬਿਆਨ ਹੈ, ਪੂਰਾ ਰਿਕਾਰਡ YouTube, ਅੱਜ ਕੱਲ੍ਹ ਬੜਾ ਇੰਟਰਨੈਟ ਦਾ ਯੁੱਗ ਹੈ, ਹਰ ਚੀਜ਼ ਰਿਕਾਰਡ ਹੋ ਜਾਂਦੀ ਹੈ। ਔਰ ਬੜਾ ਉਹਨਾਂ ਨੇ ਇੰਟੈਂਸ਼ਨਲੀ ਈਟੀਓ ਸਾਹਿਬ, ਕਿਉਂਕਿ ਜੰਡਿਆਲੇ ਰੈਲੀ ਹੋ ਰਹੀ ਸੀ, ਈਟੀਓ ਸਾਹਿਬ ਦਾ ਨਾਂ ਲੈ ਕੇ ਕਿ ਉਹ, ਕਿਉਂਕਿ ਈਟੀਓ ਸਾਹਿਬ ਦਾ ਜਿਹੜਾ ਪੁਸ਼ਤੈਨੀ ਕਾਰੋਬਾਰ ਹੈ, ਉਹ ਬੈਂਡ ਵਜਾਉਂਦੇ ਰਹੇ ਆ। ਬੈਂਡ ਵਜਾਉਣ ਵਾਲਾ ਹੋਵੇ, ਰਿਕਸ਼ਾ ਚਲਾਉਣ ਵਾਲਾ ਹੋਵੇ, ਕੋਈ ਮਜ਼ਦੂਰ ਹੋਵੇ, ਹਰੇਕ ਬੰਦੇ ਨੂੰ ਸਾਡਾ ਸੰਵਿਧਾਨ ਤਰੱਕੀ ਕਰਨ ਦਾ ਅਧਿਕਾਰ ਦਿੰਦਾ ਹੈ, ਲੋਕਤੰਤਰਿਕ ਤਰੀਕੇ ਨਾਲ ਚੁਣ ਕੇ ਨੁਮਾਇੰਦਾ ਬਣਨ ਦਾ ਅਧਿਕਾਰ ਦਿੰਦਾ ਹੈ। ਤੋ ਈਟੀਓ ਸਾਹਿਬ ਵੀ ਆਪਣੀ ਕਾਬਲੀਅਤ ਨਾਲ ਅੱਗੇ ਆਏ ਹੈ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ, ਮਾਨ ਸਾਹਿਬ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਹੈ ਔਰ ਬਿਹਤਰ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾ ਰਿਹਾ। ਲੇਕਿਨ ਮੈਨੂੰ ਲੱਗਦਾ ਹੈ ਵੀ ਜਿਹੜੀ ਕਾਂਗਰਸ ਦੀ ਮਾਨਸਿਕਤਾ ਹੈ, ਦੇਖੋ ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਵੀ ਇੱਕ ਅੱਧੀ ਵਾਰ ਤੇ ਗਲਤੀ ਵੀ ਹੋ ਸਕਦੀ, ਬੰਦੇ ਦੇ ਮੂੰਹ ਚੋਂ ਨਿਕਲ ਜਾਂਦੀ ਗੱਲ, ਲੇਕਿਨ ਇਹ ਲਗਾਤਾਰ ਔਰ ਵਾਰ-ਵਾਰ ਜਿਹੜੇ ਬਹੁਤ ਸੀਨੀਅਰ ਮੋਸਟ ਲੀਡਰ ਹੈ ਬਾਜਵਾ ਸਾਹਿਬ ਵਰਗੇ, ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਜਿਨ੍ਹਾਂ ਦਾ ਰਾਜ ਰਿਹਾ ਹੈ punjab ਤੇ, ਖੁਦ ਵੀ ਕਈ ਸਰਕਾਰਾਂ 'ਚ ਮਿਨਿਸਟਰ ਰਹੇ, ਉਹ ਉਹਨਾਂ ਵੱਲੋਂ ਇਸ ਤਰ੍ਹਾਂ ਗਰੀਬਾਂ ਦਾ, ਦਲਿਤਾਂ ਦਾ ਅਪਮਾਨ ਕਰਨਾ ਸੁਭਾਵਿਕ ਜਿਹੀ ਗੱਲ ਹੈ ਕਿ ਇਹਨਾਂ ਦੀ ਜੋ ਅੰਦਰਲੀ ਜੋ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ ਹੈ। ਔਰ ਮੈਨੂੰ ਪੂਰੀ ਉਮੀਦ ਹੈ punjab ਦੇ ਲੋਕ ਇਸ ਚੀਜ਼ ਨੂੰ ਬਹੁਤ ਲੈ ਕੇ ਨਿਰਾਸ਼ ਔਰ ਨਾਰਾਜ਼ ਹੈ, ਆਉਣ ਵਾਲੇ ਟਾਈਮ ਤੇ ਉਚਿਤ ਜਵਾਬ ਜਿਹੜਾ ਕਾਂਗਰਸ ਨੂੰ ਦੇਣਗੇ।
लेकिन जिस तरीके से एससी कमीशन ने नोटिस दिया है, क्या लगता है कि कार्रवाई जो है वो जल्द होती
ਦੇਖੋ, ਇਹ ਤੇ ਇਸ ਦਾ ਜੁਰਿਡਿਕਸ਼ਨ ਆਫ ਐਸਸੀ ਕਮਿਸ਼ਨ, ਉਸਕੀ ਡਿਸਕ੍ਰੀਸ਼ਨ ਹੈ, ਉਹ ਤੇ ਉਹ ਤੈਅ ਕਰਨਗੇ। ਲੇਕਿਨ ਇਹਦੇ 'ਚ ਤੇ ਕੋਈ ਦੋ ਰਾਏ ਨਹੀਂ, ਜੋ ਉਹਨਾਂ ਦੀ ਭਾਸ਼ਾ ਸ਼ੈਲੀ ਸੀ, ਜੋ ਉਹਨਾਂ ਦਾ ਤੌਰ ਤਰੀਕਾ ਸੀ ਬਾਜਵਾ ਸਾਹਿਬ ਦਾ, ਉਹਦੇ 'ਚ ਜ਼ਰੂਰ ਉਹਨਾਂ ਨੇ ਇੱਕ ਦਲਿਤ ਮਿਨਿਸਟਰ ਦੀ ਬੇਇੱਜ਼ਤੀ ਕੀਤੀ ਹੈ, ਅਪਮਾਨ ਕੀਤਾ।
वहीं नशे के विरुद्ध राज्यपाल रैलियां निकाल रहे हैं, यात्रा निकाल रहे हैं, किस तरीके से देखते हैं अकाली दल और बीजेपी एक साथ दिखाई दे रहे हैं?
ਚਲੋ ਉਹ ਤੇ ਰਾਜਪਾਲ ਸਾਹਿਬ ਤੇ ਕਿਉਂਕਿ ਉਹ ਗਵਰਨਰ ਹੈ, ਨੁਮਾਇੰਦੇ ਹੈ ਕੇਂਦਰ ਸਰਕਾਰ ਦੇ, ਤੇ ਸੁਭਾਵਿਕ ਜਿਹੇ ਤੌਰ ਤੇ ਇਲੈਕਸ਼ਨ ਦਾ ਦੌਰ ਹੈ, ਬੀਜੇਪੀ ਅਕਾਲੀ ਪਹਿਲਾਂ ਵੀ ਇਕੱਠੇ ਰਹੇ ਆ, ਅੱਗੇ ਵੀ ਰਹਿਣਗੇ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਲੇਕਿਨ ਮੈਨੂੰ ਲੱਗਦਾ ਹੈ ਵੀ ਤਮਾਮ ਕੋਸ਼ਿਸ਼ਾਂ ਕਰ ਲੈਣ, ਲੋਕਾਂ ਨੇ punjab ਦੇ ਨੇ ਇਹਨਾਂ ਦਾ ਰਾਜ ਜਿਹੜਾ ਆ, ਸ਼ਾਸਨ ਦੇਖਿਆ, ਉਹ ਲੋਕ ਉਸ ਚੀਜ਼ ਨੂੰ ਭੁੱਲੇ ਨਹੀਂ ਹੈ।
सर, वहीं बीजेपी के जो प्रदेश अध्यक्ष हैं अश्विनी शर्मा, उन्होंने कहा है कि punjab में युवकों के साथ अब युवती भी नशा करने लगी है और नशा पिछले सरकारों के मुकाबले बढ़ा है। किस तरीके से आप?
ਦੇਖੋ, ਨਸ਼ਾ ਇੱਕ ਸਮੱਸਿਆ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਲੇਕਿਨ ਇਹਦਾ ਇਹ ਮਤਲਬ ਨਹੀਂ ਹੈ ਕਿ ਸਾਰੇ ਪੰਜਾਬੀ ਨਸ਼ੇੜੀ ਹੈ। ਬੀਜੇਪੀ ਤੇ ਇੰਟੈਂਸ਼ਨਲੀ ਪੰਜਾਬੀਆਂ ਨੂੰ ਮਜ਼ਾਕ ਔਰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹਮੇਸ਼ਾ ਕਰਦੀ ਰਹੀ ਹੈ।
ਇਹ ਤੇ ਜੇ ਅਸੀਂ ਧਰਨਾ ਲਾਉਂਦੇ ਤਾਂ ਸਾਨੂੰ ਕਹਿੰਦੇ ਇੰਟਰਨੈਸ਼ਨਲ। ਤੋ ਸੁਭਾਵਿਕ ਤੌਰ ਤੇ, ਲੇਕਿਨ ਇੱਕ ਸਮੱਸਿਆ ਹੈ ਔਰ ਸਮੱਸਿਆ ਬਾਰਡਰ ਪਾਰ ਤੋਂ, ਜਿੱਥੇ ਅਸ਼ਵਨੀ ਸ਼ਰਮਾ ਜੀ ਦੀ ਸਰਕਾਰ ਦੀ ਆਪਣੀ ਸਿਕਿਉਰਿਟੀ BSF ਮੌਜੂਦ ਹੈ। ਜੇ ਉਹਨਾਂ ਦੇ ਮਨ 'ਚ ਸੁਹਿਰਦਤਾ ਹੈ, punjab ਨੂੰ ਲੈ ਕੇ ਫਿਕਰਮੰਦੀ ਹੈ, ਤੇ ਫਿਰ ਅਸ਼ਵਨੀ ਜੀ ਜਾ ਕੇ ਭਾਰਤ ਸਰਕਾਰ ਨਾਲ ਇਹ ਟੇਕ ਅਪ ਇਸ਼ੂ ਕਰਨ, ਇਸ਼ੂ ਨੂੰ ਟੇਕ ਅਪ ਕਰਨ, ਕਿਉਂਕਿ ਮਾਨ ਸਾਹਿਬ ਨੇ ਤਾਂ ਵਾਰ-ਵਾਰ ਕਿਹਾ ਕਿ ਸਾਡਾ ਜਿਹੜਾ 750 ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਹੈ ਇੰਟਰਨੈਸ਼ਨਲ, ਉਹਨੂੰ ਮੋਡੀਫਾਈ ਕੀਤਾ ਜਾਵੇ, ਐਂਟੀ ਡਰੋਨ ਸਿਸਟਮ ਲਗਾਏ ਜਾਣ, ਉਹਦੀ ਚੌਕਸੀ ਵਧਾਈ ਜਾਵੇ, ਕਿਉਂਕਿ ਜਿੰਨੀ ਵੀ ਐਂਟੀ ਸੋਸ਼ਲ ਐਕਟੀਵਿਟੀ ਹੈ, ਚਾਹੇ ਨਸ਼ਾ ਹੈ, ਚਾਹੇ ਇਲੀਗਲ ਵੈਪਨ ਹੈ, ਉਹ ਸਾਰਾ ਬਾਰਡਰ ਪਾਰ ਤੋਂ ਹੋ ਰਿਹਾ। ਇਸ ਕਰਕੇ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹੂੰਗਾ ਵੀ ਉਹ ਭਾਰਤ ਸਰਕਾਰ ਕੋਲ ਜਾ ਕੇ ਧਰਨਾ ਲਾਉਣ ਕਿ ਬਾਰਡਰ ਨੂੰ ਹੋਰ ਸਿਕਿਉਰ ਕਰਨ।
सर, ये पहले जिस तरीके से जो सरहद पार से लगातार punjab में नशे की खेप पकड़ी जाती है, क्या आप मानते हैं कि अगर इस पर लगाम लगाई जाए तो नशा में कमी आएगी?
ਨਹੀਂ, ਡੈਫੀਨੇਟਲੀ ਆਏਗੀ, इसमें तो ਕੋਈ ਦੋ ਰਾਏ ਨਹੀਂ ਹੈ। ਦੇਖੋ, ਵਨ ਪਤਾ ਕੀ ਹੈ, ਉੱਥੇ ਅੱਜ ਕੱਲ੍ਹ ਡਰੋਨ ਦੇ ਰਾਹੀਂ ਰਾਤ ਨੂੰ ਕਿਤੇ ਵੀ ਕੋਈ ਵੀ ਚੀਜ਼ ਪਹੁੰਚਾਈ ਜਾ ਸਕਦੀ ਹੈ ਔਰ ਉਹਦੀ ਕਪੈਸਿਟੀ ਜਿਹੜੀ ਹੈ weight ਦੀ, ਉਹ ਤੇ ਕੁਇੰਟਲਾਂ ਤੱਕ ਪਹੁੰਚ ਗਈ ਹੈ। ਔਰ ਮੈਨੂੰ ਇਹ ਮੈਂ ਇੱਕ ਪਹਿਲਾਂ ਵੀ ਇਹ ਗੱਲ ਕਹੀ ਹੈ, ਮੁੱਖ ਮੰਤਰੀ ਜੀ ਨੇ ਵਾਰ-ਵਾਰ ਹੋਮ ਮਿਨਿਸਟਰ ਸਾਹਿਬ ਨੂੰ ਕਿਹਾ ਵੀ ਜਿਹੜਾ ਐਂਟੀ ਡਰੋਨ ਸਿਸਟਮ ਹੈ ਉਹ punjab ਲਈ ਹੋਰ ਜ਼ਿਆਦਾ ਲਗਾਇਆ ਜਾਵੇ, ਖਾਸ ਕਰ ਬਾਰਡਰ ਏਰੀਏ 'ਤੇ ਜਿੱਥੇ BSF ਦੇ ਕੰਟਰੋਲ 'ਚ। ਤੋ ਅਗਰ ਉਹ BSF ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵੇ, ਬਾਰਡਰ ਤੇ ਇੰਸਟਰੂਮੈਂਟ ਜਿਹੜੇ ਆ ਐਂਟੀ ਡਰੋਨ ਇੰਸਟਰੂਮੈਂਟ ਐਸਟੈਬਲਿਸ਼ ਕੀਤੇ ਜਾਣ ਵੱਧ ਤੋਂ ਵੱਧ, ਤੇ ਡੈਫੀਨਿਟਲੀ ਰੋਕਿਆ ਜਾ ਸਕਦਾ।
सर, आ रही है, पहले दिल्ली के स्कूलों को कोर्ट को धमकी मिल चुकी है कि बम से उड़ा दिया जाएगा, अब ये punjab भी लगातार, punjab में भी आपके जो लोकसभा क्षेत्र है वहां पर भी ऐसी धमकी स्कूलों को मिलने लगी है, कितनी चिंता का विषय है?
ਦੇਖੋ, ਇਹ ਚਿੰਤਾ ਦਾ ਵਿਸ਼ਾ ਹੈ ਔਰ ਚਿੰਤਾ ਦਾ ਵਿਸ਼ਾ ਇਸ ਕਰਕੇ ਹੈ ਵੀ ਇਹ ਹਰ ਰੋਜ਼ ਦਾ ਜਿਹੜਾ ਹੈ ਇਹ ਥ੍ਰੈਟ ਪਰਸੈਪਸ਼ਨ, ਜਿਹਦੇ ਨਾਲ ਸਮਾਜ 'ਚ ਅਫਰਾ ਤਫਰੀ, ਡਰ ਦਾ, ਸਹਿਮ ਦਾ ਮਾਹੌਲ ਬਣਦਾ। ਔਰ ਮੈਨੂੰ ਲੱਗਦਾ ਹੈ ਵੀ ਕਿਉਂਕਿ ਅੱਜ ਕੱਲ੍ਹ ਡਿਜੀਟਲ ਯੁੱਗ ਹੈ, ਇੰਟਰਨੈਟ ਦਾ ਜ਼ਮਾਨਾ ਹੈ, ਦੁਨੀਆ ਦੇ ਕਿਸੇ ਕੋਨੇ 'ਚ ਬੈਠ ਕੇ ਵੀ ਕੋਈ ਬੰਦਾ ਕੋਈ ਵੀ ਐਕਟੀਵਿਟੀ ਕਰ ਲੈਂਦਾ ਹੈ, ਮੇਲ ਦੇ ਰਾਹੀਂ, WhatsApp ਦੇ ਰਾਹੀਂ, ਸੋਸ਼ਲ ਮੀਡੀਆ ਦਾ ਜ਼ਰੀਆ ਹੋ ਜਾ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਰੁਕਣੀਆਂ ਚਾਹੀਦੀਆਂ, ਕਿਉਂਕਿ ਹਰ ਰੋਜ਼ ਸਮਾਜ 'ਚ ਔਰ ਸਾਡੇ ਬੱਚੇ ਜਿਹੜੇ ਸਕੂਲ, ਉਹਨਾਂ ਦੀ ਮਾਨਸਿਕ ਸਥਿਤੀ 'ਤੇ ਇਹਦਾ ਬੜਾ ਮਾੜਾ ਪ੍ਰਭਾਵ ਪੈਂਦਾ। ਸੋ ਮੈਂ ਬਤੌਰ MP Bharat ਸਰਕਾਰ ਨੂੰ ਰਿਕੁਐਸਟ ਕਰੂੰਗਾ ਕਿ ਇਹਦੇ 'ਤੇ ਇੱਕ ਇੰਟਰਨੈਸ਼ਨਲ ਜਿਹੜੀ ਸਾਡੀ ਕਮਿਊਨਿਟੀ ਹੈ, ਵੱਖ-ਵੱਖ ਮੁਲਕਾਂ ਦੀਆਂ ਸਰਕਾਰਾਂ ਨਾਲ ਮਿਲ ਕੇ ਇੱਕ ਬਿਹਤਰ ਮਕੈਨਿਜ਼ਮ ਬਣਾਇਆ ਜਾਵੇ, ਇੱਕ ਦੂਸਰੇ ਨੂੰ ਸਹਿਯੋਗ ਕੀਤਾ ਜਾਵੇ ਔਰ ਇਹੋ ਜਿਹੇ ਜਿਹੜੇ ਲੋਕ ਹੈ ਜਿਹੜੇ ਸਮਾਜ 'ਚ ਦਹਿਸ਼ਤ ਔਰ ਡਰ ਦਾ ਮਾਹੌਲ ਪੈਦਾ ਕਰਦੇ, ਉਹਨਾਂ ਦੇ ਖਿਲਾਫ ਠੋਸ ਕਦਮ ਉਠਾਏ ਜਾਣ।